ਲੋ ਬੱਚੋ, ਅੱਜ ਅਸੀਂ ਕਰਾਂਗੇ ਲੇਖ ਡੇਂਗੂ। ਤੁਸੀਂ ਜਾਣਦੇ ਹੋਵੋਗੇ ਡੇਂਗੂ ਜਿਹੜਾ ਆ ਇੱਕ ਤਰ੍ਹਾਂ ਦਾ ਇਹ ਮਾਦਾ ਮੱਛਰ ਤੋਂ ਹੋਣੇ ਵਾਲੀ ਇੱਕ ਬਿਮਾਰੀ ਹੈ, ਠੀਕ ਹੈ। ਤੇ ਚਲੋ ਇਹਦੀਆਂ ਅਸੀਂ ਬਾਰਾਂ ਲਾਈਨਾਂ ਕਰਾਂਗੇ, ਆਸਾਨ ਜਿਹੀਆਂ। ਨੰਬਰ ਇੱਕ ਹੈ, ਡੇਂਗੂ ਇੱਕ ਜਾਨਲੇਵਾ ਗੰਭੀਰ ਰੋਗ ਹੈ। ਨੰਬਰ ਦੋ, ਡੇਂਗੂ ਨੂੰ ਡੇਂਗੂ ਬੁਖਾਰ, ਹੱਡੀ ਤੋੜ ਬੁਖਾਰ ਵੀ ਕਿਹਾ ਜਾਂਦਾ ਹੈ। ਨੰਬਰ ਤਿੰਨ, ਡੇਂਗੂ ਫਲੇ ਫਲੇਵੀ ਵਾਇਰਗੰਡੇ ਪਰਿਵਾਰ ਦਾ ਵਾਇਰਸ ਹੈ, ਠੀਕ ਹੈ, ਇੱਕ ਵਾਇਰਸ ਹੈ। ਨੰਬਰ ਚਾਰ, ਇਹ ਮਾਦਾ ਮੱਛਰ ਦੁਆਰਾ ਫੈਲਣ ਵਾਲੀ ਵਾਇਰਸ ਵਾਇਰਲ ਲਾਗ ਹੈ। ਨੰਬਰ ਪੰਜ, ਇਸ ਦੇ ਲੱਛਣ ਤੇਜ਼ ਬੁਖਾਰ, ਸਿਰ ਦਰਦ, ਮਾਸਪੇਸ਼ੀਆਂ, ਹੱਡੀਆਂ ਅਤੇ ਜੋੜਾਂ ਵਿੱਚ ਦਰਦ, ਪੇਟ ਦਰਦ, ਉਲਟੀਆਂ, ਬੇਚੈਨੀ ਮਹਿਸੂਸ ਹੁੰਦੀ ਹੈ। ਨੰਬਰ ਛੇ, ਡੇਂਗੂ ਮੱਛਰ ਸੂਰਜ ਚੜ੍ਹਨ ਤੋਂ ਦੋ ਘੰਟੇ ਬਾਅਦ ਤੇ ਸੂਰਜ ਅਸਤ ਹੋਣ ਤੋਂ ਦੋ ਘੰਟੇ ਪਹਿਲੇ ਤੱਕ ਕੱਟਦਾ ਹੈ, ਠੀਕ ਹੈ। ਨੰਬਰ ਸੱਤ, ਇਹ ਜ਼ਿਆਦਾ ਉੱਚਾ ਨਹੀਂ ਉੱਡ ਸਕਦਾ, ਇਸ ਲਈ ਇਹ ਪੈਰਾਂ ਨੂੰ ਜ਼ਿਆਦਾ ਕੱਟਦਾ ਹੈ। ਅੱਗੇ ਹੈ ਨੰਬਰ ਅੱਠ, ਇਹ ਮਾਦਾ ਮੱਛਰ ਕੂਲਰਾਂ, ਗਮਲਿਆਂ ਦੇ ਪਾਣੀ ਆਦਿ ਵਿੱਚ ਆਂਡੇ ਦਿੰਦੀ ਹੈ, ਠੀਕ ਹੈ। ਨੰਬਰ ਨੌ, ਭਾਰਤ ਵਿੱਚ ਸੋਲਾਂ ਮਈ ਨੂੰ ਡੇਂਗੂ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਗੇ ਹੈ ਨੰਬਰ ਦਸ, ਇਸ ਤੋਂ ਬਚਾਅ ਲਈ ਸਾਨੂੰ ਪੂਰੀ ਬਾਂਹ ਦੀ ਕਮੀਜ਼ ਤੇ ਪਜਾਮਾ ਪਹਿਨਣਾ ਚਾਹੀਦਾ ਹੈ। ਨੰਬਰ ਗਿਆਰਾਂ, ਪਾਣੀ ਨੂੰ ਭਰ ਕੇ ਰੱਖਣਾ, ਕੂਲਰਾਂ ਦਾ ਪਾਣੀ ਜਿਹੜਾ ਆ ਬਦਲਦੇ ਰਹਿਣਾ ਚਾਹੀਦਾ ਹੈ। ਨੰਬਰ ਬਾਰਾਂ, ਡੇਂਗੂ ਦੇ ਨਿਯੰਤਰਣ ਲਈ ਜਾਗਰੂਕਤਾ ਪੈਦਾ ਕਰਨ ਲਈ ਕੈਂਪ ਲਗਾਉਣੇ ਚਾਹੀਦੇ ਹਨ, ਠੀਕ ਹੈ। ਜੋ ਡੇਂਗੂ ਹੈ ਥੋੜ੍ਹੀ ਜਿਹੀ ਵੈਸੇ ਵੀ ਜਾਣਕਾਰੀ ਲੈਣੀ ਹੋਵੇ, ਜਿਹੜਾ ਡੇਂਗੂ ਬੁਖਾਰ ਹੈ, ਇਹ ਜਿਹੜਾ ਇੱਕ ਮਾਦਾ ਮੱਛਰ ਤੋਂ ਹੀ ਫੈਲਦਾ ਆ, ਠੀਕ ਹੈ। ਤੇ ਤੁਸੀਂ ਆਪਣੇ ਬਚਾਅ ਲਈ ਹਮੇਸ਼ਾ ਕੀ ਕਰਨਾ ਆ? ਪੂਰੀਆਂ ਬਾਹਾਂ ਦੇ ਕੱਪੜੇ ਪਾਉਣੇ ਆ ਤੇ ਲੱਤਾਂ ਨੂੰ ਢੱਕ ਕੇ, ਪੈਰਾਂ ਨੂੰ ਜਿੱਦਾਂ ਸੌਕਸ ਪਾ ਕੇ ਰੱਖਣੀਆਂ ਜਾਂ ਪਾ ਕੇ ਰੱਖੋ ਤਾਂ ਜ਼ਿਆਦਾ ਵਧੀਆ ਹੈ, ਠੀਕ ਹੈ। ਇਹ ਜਿਹੜਾ ਮੱਛਰ ਹੁੰਦਾ ਆ, ਸਾਰਾ ਦਿਨ ਨਹੀਂ ਕੱਟਦਾ। ਜਦੋਂ ਸੂਰਜ ਡੁੱਬਣ ਦੇ ਨੇੜੇ ਹੁੰਦਾ ਜਾਂ ਚੜ੍ਹਨ ਦੇ ਨੇੜੇ ਹੁੰਦਾ ਆ, ਤੇ ਉਸ ਟਾਈਮ ਇਹ ਕੱਟਦਾ ਹੈ, ਠੀਕ ਹੈ। ਜ਼ਿਆਦਾਤਰ ਆਂਡੇ ਕਿੱਥੇ ਦਿੰਦਾ? ਜਦੋਂ ਜ਼ਿਆਦਾਤਰ ਪੰਜ ਛੇ ਦਿਨ ਪਾਣੀ ਪਿਆ ਰਹਿੰਦਾ ਨਾ ਜਿੱਥੇ, ਉੱਥੇ ਜ਼ਿਆਦਾ ਇਹ ਆਂਡੇ ਦੇ ਦਿੰਦਾ, ਤਾਂ ਫਿਰ ਉਸ ਤੋਂ ਇਹ ਫੈਲਦਾ ਆ, ਠੀਕ ਹੈ। ਤਾਂ ਇਹ ਬੁਖਾਰ ਬੜਾ ਪੀੜਤ ਕਰਦਾ ਹੈ ਸਰੀਰ ਨੂੰ, ਇਸ ਲਈ ਇਹ ਤੋਂ ਬਚਾਅ ਦੀ ਬਹੁਤ ਜ਼ਰੂਰਤ ਹੈ। ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਕਰਾਂਗੇ। Okay, bye.